ਫਾਜ਼ਿਲਕਾ ਦੇ ਪਿੰਡ ਜੱਟਵਾਲੀ ਦੇ ਵਿੱਚ ਬਣੇ ਇੱਕ ਕਾਲਜ ਦੇ ਵਿੱਚ ਕੰਮ ਕਰਨ ਵਾਲੇ ਇੱਕ ਵਿਅਕਤੀ ਦੇ ਨਾਲ ਕੁੱਟਮਾਰ ਹੋਈ ਹੈ ਅਤੇ ਆਰੋਪ ਕਾਲਜ ਦੇ ਪ੍ਰਿੰਸੀਪਲ ਤੇ ਲਗਾਏ ਜਾ ਰਹੇ ਹਨ। ਜ਼ਖਮੀ ਹੋਏ ਵਿਅਕਤੀ ਨੂੰ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਜ਼ਖਮੀ ਹੋਏ ਵਿਅਕਤੀ ਨੇ ਦੱਸਿਆ ਕਿ ਉਹ ਪਿੰਡ ਜੱਟਵਾਲੀ ਦੇ ਵਿੱਚ ਬਣੇ ਇੱਕ ਕਾਲਜ ਦੇ ਵਿੱਚ ਕੰਮ ਕਰਦਾ ਹੈ ਅਤੇ ਪਿਛਲੇ 4 ਮਹੀਨਿਆਂ ਤੋਂ ਉਸ ਨੂੰ ਤਨਖਾਹ ਨਹੀਂ ਮਿਲੀ ਸੀ। ਅੱਜ ਉਹ ਲੇਟ ਹੋ ਗਿਆ ਅਤੇ ਉਸ ਦੇ ਵੱਲੋਂ ਜਾ ਕੇ ਤਨਖਾਹ ਵੀ ਮੰਗੀ ਗਈ, ਜਿਸ ਤੋਂ ਬਾਅਦ ਕਾਲਜ ਦੇ ਪ੍ਰਿੰਸੀਪਲ ਵੱਲੋਂ ਉਸ ਦੇ ਨਾਲ ਕੁੱਟਮਾਰ ਕੀਤੀ ਗਈ ਅਤੇ ਉਸ ਨੂੰ ਕਾਲਜ ਤੋਂ ਬਾਹਰ ਕੱਢ ਦਿੱਤਾ ਗਿਆ, ਜਿਸ ਤੋਂ ਬਾਅਦ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਜ਼ਖਮੀ ਹੋਏ ਵਿਅਕਤੀ ਨੇ ਆਰੋਪ ਲਗਾਇਆ ਕਿ ਉਸ ਨੂੰ ਜਾਤੀ ਸੂਚਕ ਸ਼ਬਦ ਕਹਿ ਕੇ ਕੁੱਟਮਾਰ ਕੀਤੀ ਗਈ ਅਤੇ ਗਾਲਾਂ ਵੀ ਕੱਢੀਆਂ ਗਈਆਂ, ਜਿਸ ਤੋਂ ਬਾਅਦ ਉਸ ਦੇ ਵੱਲੋਂ ਹੁਣ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉਧਰ ਇਹਨਾਂ ਆਰੋਪਾਂ ਸੰਬੰਧੀ ਜਦ ਕਾਲਜ ਦੇ ਪ੍ਰਿੰਸੀਪਲ ਦੇ ਨਾਲ ਸੰਪਰਕ ਕੀਤਾ ਗਿਆ ਤਾਂ ਉਹ ਉਪਲਬਧ ਨਹੀਂ ਹੋਏ। ਉਹਨਾਂ ਦੇ ਉਪਲਬਧ ਹੋਣ ਤੋਂ ਬਾਅਦ ਉਹਨਾਂ ਦਾ ਪੱਖ ਵੀ ਜਨਤਾ ਦੇ ਸਾਹਮਣੇ ਲਿਆਂਦਾ ਜਾਏਗਾ।
ਜੀ, ਕੀ ਨਾਂ ਤੁਹਾਡਾ?
ਜਗਪ੍ਰੀਤ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਕੀੜਿਆਂਵਾਲੀ ਦੇ ਰਹਿਣ ਵਾਲੇ।
ਕੀ ਮਾਮਲਾ ਕੀ ਹੈ?
ਤਨਖਾਹ ਮੰਗੀ ਸੀਗੀ ਸਰ ਜੀ ਉਹਨਾਂ ਤੋਂ।
ਹੈਂ?
ਤਨਖਾਹ ਮੰਗੀ ਸੀ, ਤਨਖਾਹ ਦੇ ਕੁੱਟਣ ਲੱਗ ਪਿਆ ਮੁੜ ਕੇ।
ਤਨਖਾਹ ਮੰਗੀ ਸੀ?
ਹਾਂ।
ਕਿਹਦੇ ਕੋਲ ਮੰਗੀ ਸੀ?
ਚੇਅਰਮੈਨ।
ਕਿੱਥੇ ਕਿ ਲੱਗੇ ਕਿੱਥੇ ਸੀ ਤੁਸੀਂ?
ਕਾਲਜ ਜੱਟ ਵਾਲੀ ਕੋਲੇ।
ਅੱਛਾ, ਉੱਥੇ ਲੱਗੇ ਸੀ।
ਹਾਂਜੀ।
ਤੇ ਮਾਰਕੁੱਟ ਕੀਤੀ ਤੁਹਾਡੇ ਨਾਲ?
ਹਾਂ, ਮਾਰਿਆ ਜੀ ਉਹਨਾਂ ਨੇ, ਥੱਪੜ ਮਾਰੇ ਮੇਰੇ ਮੂੰਹ ਤੇ।
ਥੱਪੜ ਮਾਰੇ ਆ?
ਹਾਂ।
ਹੋਰ ਵੀ ਮਾਰਕੁੱਟ ਕੀਤੀ ਹੈ?
ਲੱਤਾਂ ਲੁੱਤਾਂ ਮਾਰੀਆਂ, ਲੀੜੇ ਪਾੜੇ ਮੇਰੇ।
ਕਿੰਨੇ ਮਹੀਨੇ ਤਨਖਾਹ ਬਕਾਇਆ ਹੈ?
3 ਮਹੀਨੇ ਦੇ ਰਹਿ ਗਏ ਟੋਟਲ।
ਕਿੰਨੀ ਤਨਖਾਹ ਹੈ ਤੁਹਾਡੀ?
7000।
ਅੱਛਾ, ਤੇ ਵਾਹ ਮਾਰਿਆ ਹੈ?
ਹਾਂ ਜੀ।
ਤੇ ਤੁਸੀਂ ਦਰਖਾਸਤ ਦਿੱਤੀ ਥਾਣੇ? ਹਜੇ ਨਹੀਂ ਦਿੱਤੀ? ਅੱਛਾ, ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਵੀ ਮੈਨੂੰ ਤਨਖਾਹ ਟਾਈਮ ਸਿਰ, ਮੇਰੇ ਜਵਾਕ ਹੈਗੇ ਨਿੱਕੇ ਨਿੱਕੇ, ਵੀ ਅੱਜ ਮੈਂ ਲੇਟ ਹੋ ਗਿਆ ਤਾਂ ਅੱਜ ਮੈਨੂੰ ਕੁੱਟਣ ਲੱਗ ਗਿਆ।
ਅੱਛਾ, ਕਿੰਨੇ ਵਜੇ ਪਹੁੰਚੇ ਤੁਸੀਂ?
7 ਵਜੇ ਦਾ ਟਾਈਮ ਸੀ, ਅੱਜ ਲੇਟ ਪਹੁੰਚੇ 7 ਤੋਂ।
ਅੱਛਾ, ਬੱਚਿਆਂ ਨੂੰ ਸਕੂਲ ਛੱਡਣ ਚਲੇ ਗਏ ਸੀ?
ਹਾਂਜੀ।
ਠੀਕ। ਕੀ ਨਾਂ ਹੈ ਤੁਹਾਡਾ?
ਜਗਪ੍ਰੀਤ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ?
ਕੀੜਿਆਂਵਾਲੀ ਦੇ ਰਹਿਣ ਵਾਲੇ।
ਕੀ ਮਾਮਲਾ ਕੀ ਹੋਇਆ ਹੈ?
ਇਹ ਜੀ ਮੇਰੇ ਪਿੰਡ ਦੇ ਵਸਨੀਕ ਹੈ ਤੇ ਇਹਨਾਂ ਦੀ ਕਰੀਬ 3-4 ਮਹੀਨਿਆਂ ਤੋਂ ਤਨਖਾਹ ਰਹਿੰਦੀ ਸੀ। ਇਹ ਮੇਰੇ ਕੋਲ ਵੀ ਕਈ ਵਾਰੀ ਅੱਗੇ ਕਹਿ ਚੁੱਕੇ ਸੀ ਕਿ ਵੀ ਸਾਡੀ ਤਨਖਾਹ ਦਵਾਓ, ਤੇ ਮੈਂ ਇਹਨੂੰ ਕਿਹਾ ਸੀਗਾ ਵੀ ਤੂੰ ਜਾ ਕੇ ਇੱਕ ਵਾਰੀ ਤਨਖਾਹ ਮੰਗ ਤੇ ਕੀ ਬੋਲਦੇ ਆ ਮੈਨੂੰ ਦੱਸੀ। ਤੇ ਅੱਜ ਸਵੇਰੇ ਜਦੋਂ ਇਹ ਪਹੁੰਚਿਆ ਤਾਂ ਇੱਕ ਤਾਂ 2-4 ਮਿੰਟ ਲੇਟ ਹੋ ਗਿਆ। ਲੇਟ ਵੀ ਕਿਉਂ ਹੋਇਆ ਜੀ? ਇਹਦੇ ਕੋਲ ਪੈਸੇ ਨਹੀਂ ਹੈਗੇ ਸੀਗੇ ਪੈਟਰੋਲ ਪਵਾਉਣ ਜੋਗੇ। ਉਹ ਪੈਸੇ ਇੱਧਰੋਂ ਉੱਧਰੋਂ ਮੰਗਦੇ ਨੂੰ ਗਰੀਬ ਬੰਦੇ ਨੂੰ ਕੌਣ ਪੈਸੇ ਦਿੰਦਾ ਹੈ? ਤੇ ਇਸ ਕਰਕੇ 5-7 ਮਿੰਟ ਲੇਟ ਹੋ ਗਿਆ। ਤੇ ਜਦੋਂ ਗਿਆ ਤੇ ਉਹਦਾ ਚੇਅਰਮੈਨ ਕਮ ਪ੍ਰਿੰਸੀਪਲ, ਉਹਨੇ ਇਹ ਤੋਂ ਲੇਟ ਆਉਣ ਦਾ ਕਾਰਨ ਪੁੱਛਿਆ ਤਾਂ ਇਹਨੇ ਕਿਹਾ ਜੀ ਮੇਰੇ ਕੋਲ ਪੈਸੇ ਨਹੀਂ ਹੁੰਦੇ ਤੇਲ ਪਵਾਉਣ ਜੋਗੇ, ਮੈਂ ਤਾਂ ਲੇਟ ਹੋ ਗਿਆ। ਇੰਨੀ ਗੱਲ ਹੀ ਸੀ ਜੀ, ਜਾਤੀ ਸੂਚਕ ਸ਼ਬਦ ਬੋਲੇ, ਇਹਨੂੰ ਬਹੁਤ ਬੁਰੀ ਤਰ੍ਹਾਂ ਨਾਲ ਕੁੱਟਾਂ ਮਾਰਿਆ, ਕਈ ਥੱਪੜ ਮਾਰੇ, ਠੁੱਡੇ ਮਾਰੇ, ਕੱਪੜੇ ਪਾੜੇ ਤੇ ਨਾਲ ਇਹਦੀ ਬੇਇੱਜ਼ਤੀ ਕੀਤੀ ਤੇ ਨਾਲੇ ਕਹਿੰਦਾ ਮੈਂ ਕੋਈ ਪੈਸੇ ਨਹੀਂ ਦੇਣੇ, ਤੇਰੀ ਕੀ ਔਕਾਤ ਹੈ, ਤੂੰ ਜੋ ਕਰ ਸਕਦਾ ਕਰ ਲੈ ਤੇ ਮੈਂ ਦੇਖੂੰਗਾ ਬਾਕੀ ਤੂੰ ਕੀ ਕਰਦਾ। ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ, ਮੇਰੀ ਬਹੁਤ ਜਾਣ ਪਛਾਣ ਆ, ਵੱਡੇ ਵੱਡੇ ਅਫਸਰ ਮੈਨੂੰ ਜਾਣਦੇ ਆ।
ਤਾਂ ਹੁਣ ਕੀ ਮੰਗ ਕੀ ਕਰਦੇ ਹੋ?
ਇਹੀ ਮੰਗ ਹੈ ਜੀ, ਇੱਕ ਤਾਂ ਇਹਦਾ 4 ਕੁ ਮਹੀਨਿਆਂ ਦਾ ਬੈਲੈਂਸ ਆ ਉਹ ਦਿੱਤਾ ਜਾਵੇ ਤੇ ਬਾਕੀ ਜੋ ਇਹ ਜਾਤੀ ਸੂਚਕ ਸ਼ਬਦ ਬੋਲੇ ਆ ਉਹਦੀ ਬਣਦੀ ਕਾਰਵਾਈ ਕੀਤੀ ਜਾਵੇ। ਇਸ ਤਰ੍ਹਾਂ ਦਾ ਜੇ ਸੈਲਰੀ ਮੰਗਣਾ ਵੀ ਗੁਨਾਹ ਹੋ ਗਿਆ, ਫਿਰ ਤਾਂ ਸਰਿਆ ਹੀ ਪਿਆ ਜੀ, ਫਿਰ ਤਾਂ ਕੰਮ ਕਰੀ ਚੱਲੋ ਫ੍ਰੀ। ਇਹਦਾ ਇੱਕ ਤਰ੍ਹਾਂ ਦਾ ਬਾਉਂਡ ਲੇਬਰ ਦਾ ਕੇਸ ਵੀ ਹੈ ਜੀ ਮੇਰੇ ਹਿਸਾਬ ਨਾਲ ਤਾਂ ਇਹ।
ਕੀ ਕੰਮ ਕੀ ਕਰਦਾ ਸੀ ਇਹ?
ਇਹ ਜੀ ਝਾੜੂ ਪੋਚਾ ਲਾਉਣ ਦਾ ਕੰਮ ਕਰਦਾ ਸੀ, ਕਲਾਸ 4 EMPLOYEE ਸੀ ਉੱਥੇ ਜੀ।
ਜੀ।
ਜੀ, ਕੀ ਨਾਂ ਤੁਹਾਡਾ?
ਰਾਮਦੀਪ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਪਿੰਡ ਕੀੜਿਆਂਵਾਲੇ।
ਕੀ ਮਾਮਲਾ ਕੀ ਹੋਇਆ ਹੈ?
ਇਹ ਪੈਸੇ ਮੰਗੇ ਨੇ ਤੇ ਕੁੱਟਿਆ ਮਾਰਿਆ ਉਹਨੂੰ।
ਇਹ ਕੀ ਪੈਸੇ ਬਕਾਇਆ ਸੀ ਉਹਨਾਂ ਕੋਲ?
ਇਹ 4 ਮਹੀਨਿਆਂ ਦੀ ਰਹਿੰਦੀ ਤਨਖਾਹ ਜੀ।
ਅੱਛਾ, ਦਿੱਤੀ ਨਹੀਂ ਤਨਖਾਹ ਉਹਨਾਂ ਨੇ?
ਤਨਖਾਹ ਦਿੱਤੀ ਨਹੀਂ ਜੀ।
ਤੇ ਕਿੰਨੀ ਤਨਖਾਹ ਸੀ ਇਹਦੀ?
ਇਹਦੀ ਇਹਨੇ ਦੱਸਿਆ ਸੀਗਾ ਜੀ।
ਕਿੰਨੀ ਤਨਖਾਹ ਸੀ ਇਹਦੀ? ਕਿੰਨੀ? 6000, 7000, 8000, ਕਿੰਨੀ ਤਨਖਾਹ ਸੀ?
7000।
7000 ਤਨਖਾਹ ਸੀ।
ਹਾਂਜੀ। ਉਹ ਕਿੰਨੇ ਜਣੇ ਸੀ ਪੁੱਤ? ਇਕੱਲੇ ਨੇ ਮਾਰਿਆ।
ਤੁਹਾਡਾ ਬੇਟਾ ਲੱਗਦਾ ਹੈ?
ਮੇਰਾ ਬੇਟਾ। ਮੈਂ ਖੇਤ ਕੰਮ ਕਰਦਾ ਫਿਰਦਾ ਸੀ।
ਜੀ, ਵਾਹ ਮਾਰਿਆ?
ਹਾਂ।
ਅੱਛਾ।
ਗਾਲਾਂ ਵੀ ਕੱਢੀਆਂ ਨੇ।
ਅੱਛਾ, ਗਾਲਾਂ ਵੀ ਕੱਢੀਆਂ ਨੇ?
ਹਾਂ।
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਕੇ ਅਸੀਂ ਕਰਦੇ ਆ ਕਾਰਵਾਈ।